ਸਸ਼ਕਲ ਸਾਰੇ ਨੂੰ ਮੈਂ ਹੱਦ ਤਫਸੀਰਤ ਕਰ ਤੇ ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ ਕੈਨੇਡਾ ਭਾਰਤ ਵੱਲ ਆਪਣੀਆਂ ਊਰਜਾ ਨਿਰਯਾਤਾਂ ਵਧਾਉਣ ਦੇ ਯਤਨ ਕਰ ਰਿਹਾ ਹੈ ਵਿਸ਼ਲੇਸ਼ਕਾਂ ਦੇ ਮੁਤਾਬਕ ਭਾਰਤ ਦੀ ਵੱਡੀ ਆਬਾਦੀ ਅਤੇ ਤੇਜ਼ ਆਰਥਿਕ ਵਿਕਾਸ ਕਾਰਨ ਇਸ ਦੇ ਫੋਸਿਲ ਫਿਊਲ ਦੀ ਮੰਗ ਵਿੱਚ ਤੇਜ਼ੀ ਆ ਰਹੀ ਹੈ ਜਿਸ ਕਰਕੇ ਕੈਨੇਡਾ ਲਈ ਇਹ ਇੱਕ ਵਧੀਆ ਮਾਰਕੀਟ ਬਣ ਸਕਦੀ ਹੈ ਕੈਨੇਡਾ ਦੇ ਊਰਜਾ ਮੰਤਰੀ ਟਿਮ ਹਾਕਸਨ ਨੇ ਗੋਆ ਵਿੱਚ ਭਾਰਤ એનર્ਜੀ ਵੀਕ ਕਾਨਫਰੰਸ 'ਚ ਦੱਸਿਆ ਕਿ ਕੈਨੇਡਾ ਆਪਣੇ ਗ્રાਹਕ ਬੇਸ ਨੂੰ ਵਧਾਉਣ ਅਤੇ ਅਮਰੀਕਾ ਤੇ ਨਿਰਭਰਤਾ ਘਟਾਉਣ ਲਈ ਭਾਰਤ ਵੱਲ ਊਰਜਾ ਨਿਰਯਾਤ ਵਧਾਉਣਾ ਚਾਹੁੰਦਾ ਹੈ। ਉਹਨਾਂ ਨੇ ਕਿਹਾ ਕਿ ਅਮਰੀਕਾ ਨੂੰ 98% ਦੀ ਊਰਜਾ ਨਿਰਯਾਤ ਕਰਨਾ ਇੱਕ ਰਣਨੀਤਕ ਗਲਤੀ ਹੈ। ਰਾਈਸਟਾਰਡ એનર્ਜੀ ਦੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੂਜ਼ਨ ਬੈਲ ਨੇ ਕਿਹਾ ਕਿ ਕੈਨੇਡਾ ਦੇ ਫੋਸਲ ਫਿਊਲ ਨੂੰ ਭਾਰਤ ਭੇਜਣਾ ਇੱਕ ਮਾਣੀਓ ਯੋਜਨਾ ਹੈ। ਭਾਰਤ ਵਿੱਚ ਪਹਿਲਾ ਹੀ ਰਿਫਾਈਨਿੰਗ ਉਦਯੋਗ ਵੱਡਾ ਹੈ ਜੋ ਲਗਭਗ 6 ਮਿਲੀਅਨ ਬੈਰਲ ਕੱਚੇ ਤੇਲ ਦੀ ਪ੍ਰਕਿਰਿਆ ਕਰਦਾ ਹੈ। ਉਨਾ ਨੇ ਕਿਹਾ ਕਿ ਸਿਰਫ ਕੱਚਾ ਤੇਲ ਹੀ ਨਹੀਂ ਨਾਪਤਾ ਅਤੇ ਇਥੇਨ ਵੀ ਭਾਰਤ ਨੂੰ ਭੇਜਿਆ ਜਾ ਸਕਦੇ ਹਨ ਕੈਨੇਡਾ ਹੁਣ ਤੱਕ ਭਾਰਤ ਨੂੰ ਲਗਭਗ 1.5 ਲੱਖ ਹਜ਼ਾਰ ਬੈਰਲ ਦੇ ਨਾਨ ਰੇਟ ਨਾਲ ਕੱਚਾ ਤੇਲ ਵੇਚਦਾ ਹੈ ਜੋ ਭਾਰਤ ਦੀ ਕੁੱਲ ਮੰਗ ਦਾ ਸਿਰਫ ਇੱਕ ਛੋਟਾ ਹਿੱਸਾ ਹੈ ਜ਼ਿਆਦਾਤਰ ਭਾਰਤੀ ਭਾਰੀ ਕੱਚੇ ਤੇਲ ਦੀਆਂ ਆਯਾਤ ਇਰਾਕ ਤੋਂ ਹੁੰਦੀਆਂ ਹਨ ਜਿਸ ਦੀ ਥਾਂ ਕੈਨੇਡਾ ਦਾ ਤੇਲ ਲਾਇਆ ਜਾ ਸਕਦਾ ਹੈ ਵਿਸ਼ਲੇਸ਼ਕ ਰੌਰੀ ਜੌਨਸਟਨ ਦੇ ਮੁਤਾਬਕ ਹੈ ਜੇ ਇੱਕ ਨਵੀਂ ਪਾਈਪਲਾਈਨ ਬਣਾਈ ਜਾਵੇ ਜੋ ਡੀਪ ਆਰਡਰ ਪੋਰਟ ਨਾਲ ਜੁੜੀ ਹੋਵੇ ਅਤੇ ਵੱਡੀਆਂ ਜਹਾਜ਼ਾਂ ਨੂੰ ਸੰਭਾਲ ਸਕੇ ਤਾਂ ਭਾਰਤ ਕੈਨੇਡਾ ਲਈ ਹੋਰ ਆਸਾਨ ਮਾਰਕੀਟ ਬਣ ਜਾਵੇਗਾ। ਉਹਨਾਂ ਨੇ ਕਿਹਾ ਕਿ ਚਾਈਨਾ ਦੀ ਮੰਗ ਅਗਲੇ ਕੁਝ ਦਹਾਕਿਆਂ ਵਿੱਚ ਸਥਿਰ ਹੋ ਜਾਵੇਗੀ। ਇਸ ਲਈ ਭਾਰਤ ਹਮੇਸ਼ਾ ਦੁਨੀਆ ਲਈ ਅਗਲਾ ਵੱਡਾ ਇੰਜਣ ਹੋਵੇਗਾ। ਹਾਲਾਂਕਿ 2025 ਵਿੱਚ ਭਾਰਤ ਵਿੱਚ ਤੇਲ ਦੀ ਮੰਗ ਸੋਚੇ ਅਨੁਸਾਰ ਤੇਜ਼ ਨਹੀਂ ਵਧੀ ਪਰ 2026 ਵਿੱਚ ਇਸ ਦੀ ਮੰਗ ਤੇਜ਼ ਹੋਣ ਦੀ ਸੰਭਾਵਨਾ ਹੈ। ਇਹਨਾਂ ਕਾਰਨ ਕਰਕੇ ਭਾਰਤ ਕੈਨੇਡਾ ਲਈ ਇੱਕ ਸਟ੍ਰੈਟੈਜਿਕ ਮਾਰਕੀਟ ਹੈ। ਸੂਜ਼ਨ ਬੈਲ ਨੇ ਇਹ ਵੀ ਕਿਹਾ ਕਿ ਲਿਕੁਇਫਾਈਡ ਨੈਚੁਰਲ ਗੈਸ ਯਾਨੀ ਐਲ ਐਨ ਜੀ ਲਈ ਵੀ ਮੌਕਾ ਹੈ ਭਾਰਤ ਦੁਨੀਆ ਦੀ ਲਗਭਗ 5% ਦੀ ਐਲ ਐਨ ਜੀ ਆਯਾਤ ਕਰਦਾ ਹੈ ਉਹਨਾਂ ਨੇ ਕਿਹਾ ਕਿ ਚਾਈਨਾ ਦੇ ਮੁਕਾਬਲੇ ਭਾਰਤ ਦੀ ਮਾਰਕੀਟ ਛੋਟੀ ਹੋਣ ਦੇ ਬਾਵਜੂਦ ਵੀ ਕਾਫੀ ਮਹੱਤਵਪੂਰਨ ਹੈ ਅਤੇ ਕੈਨੇਡਾ ਨੂੰ ਇਸ ਵਿੱਚ ਭਾਗ ਲੈਣਾ ਚਾਹੀਦਾ ਹੈ ਕੈਨੇਡਾ ਦੀ ਕੇਂਦਰੀ ਸਰਕਾਰ ਦੇ ਡੇਟਾ ਅਨੁਸਾਰ ਭਾਰਤ ਕੈਨੇਡਾ ਦਾ 7ਵਾਂ ਸਭ ਤੋਂ ਵੱਡਾ ਵਪਾਰਕ ਭਾਈਵਾਲ ਹੈ ਜਿੱਥੇ ਖਨੀਜ ਤੇਲ ਅਤੇ ਉਤਪਾਦਾਂ ਦੀ ਵਪਾਰਕ ਮੁੱਲ ਲਗਭਗ 767 ਮਿਲੀਅਨ ਡਾਲਰ ਹੈ ਜੋ ਕੁੱਲ ਨਿਰਯਾਤ ਦਾ 14.5 ਫੀਸਦੀ ਹੈ ਭਾਰਤ ਦੇ ਉੱਚ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਕਿਹਾ ਹੈ ਕਿ ਦੋਵੇਂ ਦੇਸ਼ਾਂ ਲਈ ਵਪਾਰਕ ਸਹਿਯੋਗ ਦੇ ਬਹੁਤ ਮੌਕੇ ਹਨ ਜਿਸ ਵਿੱਚ ਊਰਜਾ ਖਾਦ ਨਿਊਕਲੀਅਰ ਅਤੇ ਅਹੰਕਰਮੀ ਖਨੀਜ ਸ਼ਾਮਿਲ ਹੈ ਉਹਨਾਂ ਨੇ ਕਿਹਾ ਅਸੀਂ ਹਰ ਸੰਪਰਵਦੇਸ਼ ਨਾਲ ਮਿਲ ਕੇ ਸੌਦਿਆਂ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ ਖਾਸ ਕਰਕੇ ਕੈਨੇਡਾ ਵਰਗੇ ਦੇਸ਼ਾਂ ਨਾਲ ਇਸ ਤਰ੍ਹਾਂ ਕੈਨੇਡਾ ਦਾ ਭਾਰਤ ਨਾਲ ਊਰਜਾ ਵਪਾਰ ਵਧਾਉਣਾ ਇੱਕ ਸਟ੍ਰੈਟਿਜਿਕ ਕਦਮ ਬਣ ਗਿਆ ਹੈ ਇਹ ਨਾ ਸਿਰਫ ਕੈਨੇਡਾ ਦੇ ਐਕਸਪੋਰਟ ਵਧਾ ਲਈ ਜ਼ਰੂਰੀ ਹੈ ਬਲਕਿ ਭਾਰਤ ਦੀ ਤੇਜ਼ ਵਧ ਰਹੀ ਮੰਗ ਨੂੰ ਵੀ ਪੂਰਾ ਕਰ ਸਕਦਾ ਹੈ ਦੋਵੇਂ ਦੇਸ਼ਾਂ ਲਈ ਇਹ ਫਾਇਦੇਮੰਦ ਕਦਮ ਸਾਬਤ ਹੋ ਸਕਦਾ ਹੈ ਕੈਨੇਡਾ ਨੂੰ ਨਵੇਂ ਮਾਰਕੀਟ ਮਿਲਣਗੇ ਅਤੇ ਭਾਰਤ ਨੂੰ ਜ਼ਰੂਰੀ ਊਰਜਾ ਸਪਲਾਈ ਹੁਣ ਸਭ ਦੀ ਨਜ਼ਰ ਇਸ ਗੱਲ ਤੇ ਟਿੱਕੀ ਹੈ ਕਿ ਕੈਨੇਡਾ ਕਿੰਨੀ ਤੇਜ਼ੀ ਨਾਲ ਇਸ ਕਦਮ ਨੂੰ ਅੱਗੇ ਵਧਾਉਣ ਦਾ ਫੈਸਲਾ ਕਰਦਾ ਹੈ ਅਤੇ ਇਹ ਕਦਮ ਦੋਵੇਂ ਦੇਸ਼ਾਂ ਦੇ ਵਪਾਰਕ ਰਿਸ਼ਤਿਆਂ ਤੇ ਕੀ ਅਸਰ ਪਾਵੇਗਾ ਕੈਨੇਡਾ ਭਾਰਤ ਵੱਲ ਆਪਣੀਆਂ ਊਰਜਾ ਦੀ ਰਿਆਤਾ ਵਧਾਉਣ ਦੇ ਯਤਨ ਕਰ ਰਿਹਾ ਹੈ ਵਿਸ਼ਲੇਸ਼ਕਾਂ ਦੇ ਮੁਤਾਬਕ ਭਾਰਤ ਦੀ ਵੱਡੀ ਆਬਾਦੀ ਅਤੇ ਤੇਜ਼ ਆਰਥਿਕ ਵਿਕਾਸ ਕਾਰਨ ਇਸ ਦੇ ਫੋਸਿਲ ਫਿਊਲ ਦੀ ਮੰਗ ਵਿੱਚ ਤੇਜ਼ੀ ਆ ਰਹੀ ਹੈ ਜਿਸ ਕਰਕੇ ਕੈਨੇਡਾ ਲਈ ਇਹ ਇੱਕ ਵਧੀਆ ਮਾਰਕੀਟ ਬਣ ਸਕਦੀ ਹੈ ਕੈਨੇਡਾ ਦੇ ਊਰਜਾ ਮੰਤਰੀ ਟਿਮ ਹਾਕਸਨ ਨੇ ਗੋਆ ਵਿੱਚ ਭਾਰਤ એનર્ਜੀ ਵੀਕ ਕਾਨਫਰੰਸ 'ਚ ਦੱਸਿਆ ਕਿ ਕੈਨੇਡਾ ਆਪਣੇ ਗ੍ਰਾਹਕ ਬੇਸ ਨੂੰ ਵਧਾਉਣ ਅਤੇ ਅਮਰੀਕਾ ਤੇ ਨਿਰਭਰਤਾ ਘਟਾਉਣ ਲਈ ਭਾਰਤ ਵੱਲ ਊਰਜਾ ਨਿਰਯਾਤ ਵਧਾਉਣਾ ਚਾਹੁੰਦਾ ਹੈ ਉਨ੍ਹਾਂ ਨੇ ਕਿਹਾ ਕਿ ਅਮਰੀਕਾ ਨੂੰ 98% ਦੀ ਊਰਜਾ ਨਿਰਯਾਤ ਕਰਨਾ ਇੱਕ ਰਣਨੀਤਿਕ ਗਲਤੀ ਹੈ ਰਾਈਸਟਾਰਡ એનર્ਜੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੂਜ਼ਨ ਬੈਲ ਨੇ ਕਿਹਾ ਕਿ ਕੈਨੇਡਾ ਦੇ ਫੋਸਲ ਫਿਊਲ ਨੂੰ ਭਾਰਤ ਭੇਜਣਾ ਇੱਕ ਮਾਣਯੋਗ ਯੋਜਨਾ ਹੈ ਭਾਰਤ ਵਿੱਚ ਪਹਿਲਾਂ ਹੀ ਰਿਫਾਈਨਿੰਗ ਉਦਯੋਗ ਵੱਡਾ ਹੈ ਜੋ ਲਗਭਗ 6 ਮਿਲੀਅਨ ਬੈਰਲ ਕੱਚੇ ਤੇਲ ਦੀ ਪ੍ਰਕਿਰਿਆ ਕਰਦਾ ਹੈ ਉਨਾਂ ਨੇ ਕਿਹਾ ਕਿ ਸਿਰਫ ਕੱਚਾ ਤੇਲ ਹੀ ਨਹੀਂ ਨਾਪਤਾ ਅਤੇ ਇਥੀਨ ਵੀ ਭਾਰਤ ਨੂੰ ਭੇਜੇ ਜਾ ਸਕਦੇ ਹਨ ਕੈਨੇਡਾ ਹੁਣ ਤੱਕ ਭਾਰਤ ਨੂੰ ਲਗਭਗ 1.5 ਲੱਖ ਹਜ਼ਾਰ ਬੈਰਲ ਦਿਨਾਨ ਰੇਟ ਨਾਲ ਕੱਚਾ ਤੇਲ ਵੇਚਦਾ ਹੈ ਜੋ ਭਾਰਤ ਦੀ ਕੁੱਲ ਮੰਗ ਦਾ ਸਿਰਫ ਇੱਕ ਛੋਟਾ ਹਿੱਸਾ ਹੈ ਜ਼ਿਆਦਾਤਰ ਭਾਰਤੀ ਭਾਰੀ ਕੱਚੇ ਤੇਲ ਦੀਆਂ ਆਯਾਤ ਇਰਾਕ ਤੋਂ ਹੁੰਦੀਆਂ ਹਨ ਜਿਸ ਦੀ ਥਾਂ ਕੈਨੇਡਾ ਦਾ ਤੇਲ ਲਾਇਆ ਜਾ ਸਕਦਾ ਹੈ ਵਿਸ਼ਲੇਸ਼ਕ ਰੌਰੀ ਜੌਨਸਟਨ ਦੇ ਮੁਤਾਬਕ ਜੇ ਇੱਕ ਨਵੀਂ ਪਾਈਪਲਾਈਨ ਬਣਾਈ ਜਾਵੇ ਜੋ ਡੀਪ ਆਰਡਰ ਪੋਰਟ ਨਾਲ ਜੁੜੀ ਹੋਵੇ ਅਤੇ ਵੱਡੀਆਂ ਜਹਾਜ਼ਾਂ ਨੂੰ ਸੰਭਾਲ ਸਕੇ ਤਾਂ ਭਾਰਤ ਕੈਨੇਡਾ ਲਈ ਹੋਰ ਆਸਾਨ ਮਾਰਕੀਟ ਬਣ ਜਾਵੇਗਾ। ਉਹਨਾਂ ਨੇ ਕਿਹਾ ਕਿ ਚਾਈਨਾ ਦੀ ਮੰਗ ਅਗਲੇ ਕੁਝ ਤਹਾਕਿਆਂ ਵਿੱਚ ਸਥਿਰ ਹੋ ਜਾਵੇਗੀ। ਇਸ ਲਈ ਭਾਰਤ ਹਮੇਸ਼ਾ ਦੁਨੀਆ ਲਈ ਅਗਲਾ ਵੱਡਾ ਇੰਜਣ ਹੋਵੇਗਾ। ਹਾਲਾਂਕਿ 2025 ਵਿੱਚ ਭਾਰਤ ਵਿੱਚ ਤੇਲ ਦੀ ਮੰਗ ਸੋਚੇ ਅਨੁਸਾਰ ਤੇਜ਼ ਨਹੀਂ ਵਧੀ ਪਰ 2026 ਵਿੱਚ ਇਸ ਦੀ ਮੰਗ ਤੇਜ਼ ਹੋਣ ਦੀ ਸੰਭਾਵਨਾ ਹੈ। ਇਹਨਾਂ ਕਾਰਨ ਕਰਕੇ ਭਾਰਤ ਕੈਨੇਡਾ ਲਈ ਇੱਕ ਸਟ੍ਰੈਟੈਜੀਕ ਮਾਰਕੀਟ ਹੈ। ਸੂਜ਼ਨ ਬੈਲ ਨੇ ਇਹ ਵੀ ਕਿਹਾ ਕਿ ਲਿਕੁਇਫਾਈਡ ਨੈਚੁਰਲ ਗੈਸ ਯਾਨੀ ਐਲ ਐਨ ਜੀ ਲਈ ਵੀ ਮੌਕਾ ਹੈ। ਭਾਰਤ ਦੁਨੀਆ ਦੀ ਲਗਭਗ 5% ਦੀ ਐਲਐਨਜੀ ਆਯਾਤ ਕਰਦਾ ਹੈ। ਉਹਨਾਂ ਨੇ ਕਿਹਾ ਕਿ ਚਾਈਨਾ ਦੇ ਮੁਕਾਬਲੇ ਭਾਰਤ ਦੀ ਮਾਰਕੀਟ ਛੋਟੀ ਹੋਣ ਦੇ ਬਾਵਜੂਦ ਵੀ ਕਾਫੀ ਮਹੱਤਵਪੂਰਨ ਹੈ ਅਤੇ ਕੈਨੇਡਾ ਨੂੰ ਇਸ ਵਿੱਚ ਭਾਗ ਲੈਣਾ ਚਾਹੀਦਾ ਹੈ। ਕੈਨੇਡਾ ਦੀ ਕੇਂਦਰੀ ਸਰਕਾਰ ਦੇ ਡੇਟਾ ਅਨੁਸਾਰ ਭਾਰਤ ਕੈਨੇਡਾ ਦਾ 7ਵਾਂ ਸਭ ਤੋਂ ਵੱਡਾ ਵਪਾਰਕ ਭਾਈਵਾਲ ਹੈ, ਜਿੱਥੇ ਖਨੀਜ ਤੇਲ ਅਤੇ ਉਤਪਾਦਾਂ ਦੀ ਵਪਾਰਕ ਮੁੱਲ ਲਗਭਗ 767 ਮਿਲੀਅਨ ਡਾਲਰ ਹੈ, ਜੋ ਕੁੱਲ ਨਿਰਯਾਤ ਦਾ 14.5% ਹੈ। ਭਾਰਤ ਦੇ ਉੱਚ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਕਿਹਾ ਹੈ ਕਿ ਦੋਵੇਂ ਦੇਸ਼ਾਂ ਲਈ ਵਪਾਰਕ ਸਹਿਯੋਗ ਦੇ ਬਹੁਤ ਮੌਕੇ ਹਨ ਜਿਸ ਵਿੱਚ ਊਰਜਾ ਖਾਦ ਨਿਊਕਲੀਅਰ ਅਤੇ ਅਹੰਕਰਮੀ ਖਨੀਜ ਸ਼ਾਮਿਲ ਹੈ। ਉਹਨਾਂ ਨੇ ਕਿਹਾ ਅਸੀਂ ਹਰ ਸੰਪਰਵਦੇਸ਼ ਨਾਲ ਮਿਲ ਕੇ ਸੌਦਿਆਂ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ ਖਾਸ ਕਰਕੇ ਕੈਨੇਡਾ ਵਰਗੇ ਦੇਸ਼ਾਂ ਨਾਲ। ਇਸ ਤਰ੍ਹਾਂ ਕੈਨੇਡਾ ਦਾ ਭਾਰਤ ਨਾਲ ਊਰਜਾ ਵਪਾਰ ਵਧਾਉਣਾ ਇੱਕ ਸਟ੍ਰੈਟਿਜਿਕ ਕਦਮ ਬਣ ਗਿਆ ਹੈ ਇਹ ਨਾ ਸਿਰਫ ਕੈਨੇਡਾ ਦੀ ਐਕਸਪੋਰਟ ਵਿਭੰਨਤਾ ਲਈ ਜ਼ਰੂਰੀ ਹੈ ਬਲਕਿ ਭਾਰਤ ਦੀ ਤੇਜ਼ ਵਧ ਰਹੀ ਮੰਗ ਨੂੰ ਵੀ ਪੂਰਾ ਕਰ ਸਕਦਾ ਹੈ ਦੋਵੇਂ ਦੇਸ਼ਾਂ ਲਈ ਇਹ ਫਾਇਦੇਮੰਦ ਕਦਮ ਸਾਬਤ ਹੋ ਸਕਦਾ ਹੈ ਕੈਨੇਡਾ ਨੂੰ ਨਵੇਂ ਮਾਰਕੀਟ ਮਿਲਣਗੇ ਅਤੇ ਭਾਰਤ ਨੂੰ ਜ਼ਰੂਰੀ ਊਰਜਾ ਸਪਲਾਈ ਹੁਣ ਸਭ ਦੀ ਨਜ਼ਰ ਇਸ ਗੱਲ ਤੇ ਟਿੱਕੀ ਹੈ ਕਿ ਕੈਨੇਡਾ ਕਿੰਨੀ ਤੇਜ਼ੀ ਨਾਲ ਇਸ ਕਦਮ ਨੂੰ ਅੱਗੇ ਵਧਾਉਣ ਦਾ ਫੈਸਲਾ ਕਰਦਾ ਹੈ ਅਤੇ ਇਹ ਕਦਮ ਦੋਵੇਂ ਦੇਸ਼ਾਂ ਦੇ ਵਪਾਰਕ ਰਿਸ਼ਤਿਆਂ ਤੇ ਕੀ ਅਸਰ ਪਾਵੇਗਾ ਕੈਨੇਡਾ ਭਾਰਤ ਵੱਲ ਆਪਣੀਆਂ ਊਰਜਾ ਨਿਰਯਾਤਾਂ ਵਧਾਉਣ ਦੇ ਯਤਨ ਕਰ ਰਿਹਾ ਹੈ ਵਿਸ਼ਲੇਸ਼ਕਾਂ ਦੇ ਮੁਤਾਬਕ ਭਾਰਤ ਦੀ ਵੱਡੀ ਆਬਾਦੀ ਅਤੇ ਤੇਜ਼ ਆਰਥਿਕ ਵਿਕਾਸ ਕਾਰਨ ਇਸ ਦੇ ਫੋਸਿਲ ਫਿਊਲ ਦੀ ਮੰਗ ਵਿੱਚ ਤੇਜ਼ੀ ਆ ਰਹੀ ਹੈ ਇਸ ਕਰਕੇ ਕੈਨੇਡਾ ਲਈ ਇਹ ਇੱਕ ਵਧੀਆ ਮਾਰਕੀਟ ਬਣ ਸਕਦੀ ਹੈ ਕੈਨੇਡਾ ਦੇ ਊਰਜਾ ਮੰਤਰੀ ਟਿਮ ਹੌਕਸਨ ਨੇ ਗੋਆ ਵਿੱਚ ਭਾਰਤ એનર્ਜੀ ਵੀਕ ਕਾਨਫਰੰਸ 'ਚ ਦੱਸਿਆ ਕਿ ਕੈਨੇਡਾ ਆਪਣੇ ਗ੍ਰਾਹਕ ਬੇਸ ਨੂੰ ਵਧਾਉਣ ਅਤੇ ਅਮਰੀਕਾ ਤੇ ਨਿਰਭਰਤਾ ਘਟਾਉਣ ਲਈ ਭਾਰਤ ਵੱਲ ਊਰਜਾ ਨਿਰਿਆਤ ਵਧਾਉਣਾ ਚਾਹੁੰਦਾ ਹੈ ਉਹਨਾਂ ਨੇ ਕਿਹਾ ਕਿ ਅਮਰੀਕਾ ਨੂੰ 98% ਦੀ ਊਰਜਾ ਨਿਰਿਆਤ ਕਰਨਾ ਇੱਕ ਰਣਨੀਤਿਕ ਗਲਤੀ ਹੈ आईस्टार्ड एनर्जी ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੂਜ਼ਨ ਬੈਲ ਨੇ ਕਿਹਾ ਕਿ ਕੈਨੇਡਾ ਦੇ ਫੋਸਲ ਫਿਊਲ ਨੂੰ ਭਾਰਤ ਭੇਜਣਾ ਇੱਕ ਮਾਣੀਓ ਯੋਜਨਾ ਹੈ ਭਾਰਤ ਵਿੱਚ ਪਹਿਲਾਂ ਹੀ ਰਿਫਾਈਨਿੰਗ ਉਦਯੋਗ ਵੱਡਾ ਹੈ ਜੋ ਲਗਭਗ 6 ਮਿਲੀਅਨ ਬੈਰਲ ਕੱਚੇ ਤੇਲ ਦੀ ਪ੍ਰਕਿਰਿਆ ਕਰਦਾ ਹੈ ਉਨ੍ਹਾਂ ਨੇ ਕਿਹਾ ਕਿ ਸਿਰਫ ਕੱਚਾ ਤੇਲ ਹੀ ਨਹੀਂ ਨਾਪਤਾ ਅਤੇ ਇਥੀਨ ਵੀ ਭਾਰਤ ਨੂੰ ਭੇਜਿਆ ਜਾ ਸਕਦੇ ਹਨ ਕੈਨੇਡਾ ਹੁਣ ਤੱਕ ਭਾਰਤ ਨੂੰ ਲਗਭਗ 1.5 ਲੱਖ ਹਜ਼ਾਰ ਬੈਰਲ ਦੇ ਨਾਨ ਰੇਟ ਨਾਲ ਕੱਚਾ ਤੇਲ ਵੇਚਦਾ ਹੈ ਜੋ ਭਾਰਤ ਦੀ ਕੁੱਲ ਮੰਗ ਦਾ ਸਿਰਫ ਇੱਕ ਛੋਟਾ ਹਿੱਸਾ ਹੈ ਜ਼ਿਆਦਾਤਰ ਭਾਰਤੀ ਭਾਰੀ ਕੱਚੇ ਤੇਲ ਦੀਆਂ ਆਯਾਤ ਇਰਾਕ ਤੋਂ ਹੁੰਦੀਆਂ ਹਨ ਜਿਸ ਦੀ ਥਾਂ ਕੈਨੇਡਾ ਦਾ ਤੇਲ ਲਾਇਆ ਜਾ ਸਕਦਾ ਹੈ ਵਿਸ਼ਲੇਸ਼ਕ ਰੌਰੀ ਜੌਨਸਟਨ ਦੇ ਮੁਤਾਬਕ ਜੇ ਇੱਕ ਨਵੀਂ ਪਾਈਪਲਾਈਨ ਬਣਾਈ ਜਾਵੇ ਜੋ ਡੀਪ ਆਡਰ ਪੋਰਟ ਨਾਲ ਜੁੜੀ ਹੋਵੇ ਅਤੇ ਵੱਡੀਆਂ ਜਹਾਜ਼ਾਂ ਨੂੰ ਸੰਭਾਲ ਸਕੇ ਤਾਂ ਭਾਰਤ ਕੈਨੇਡਾ ਲਈ ਹੋਰ ਆਸਾਨ ਮਾਰਕੀਟ ਬਣ ਜਾਵੇਗਾ। ਉਹਨਾਂ ਨੇ ਕਿਹਾ ਕਿ ਚਾਈਨਾ ਦੀ ਮੰਗ ਅਗਲੇ ਕੁਝ ਦਹਾਕਿਆਂ ਵਿੱਚ ਸਥਿਰ ਹੋ ਜਾਵੇਗੀ। ਇਸ ਲਈ ਭਾਰਤ ਹਮੇਸ਼ਾ ਦੁਨੀਆ ਲਈ ਅਗਲਾ ਵੱਡਾ ਇੰਜਣ ਹੋਵੇਗਾ। ਹਾਲਾਂਕਿ 2025 ਵਿੱਚ ਭਾਰਤ ਵਿੱਚ ਤੇਲ ਦੀ ਮੰਗ ਸੋਚੇ ਅਨੁਸਾਰ ਤੇਜ਼ ਨਹੀਂ ਵਧੀ ਪਰ 2026 ਵਿੱਚ ਇਸ ਦੀ ਮੰਗ ਤੇਜ਼ ਹੋਣ ਦੀ ਸੰਭਾਵਨਾ ਹੈ। ਇਹਨਾਂ ਕਾਰਨ ਕਰਕੇ ਭਾਰਤ ਕੈਨੇਡਾ ਲਈ ਇੱਕ ਸਟ੍ਰੈਟੈਜਿਕ ਮਾਰਕੀਟ ਹੈ। ਸੂਜ਼ਨ ਬੈਲ ਨੇ ਇਹ ਵੀ ਕਿਹਾ ਕਿ ਲਿਕੁਇਫਾਈਡ ਨੈਚੁਰਲ ਗੈਸ ਯਾਨੀ ਐਲ ਐਨ ਜੀ ਲਈ ਵੀ ਮੌਕਾ ਹੈ। ਭਾਰਤ ਦੁਨੀਆ ਦੀ ਲਗਭਗ 5% ਦੀ ਐਲ ਐਨ ਜੀ ਆਯਾਤ ਕਰਦਾ ਹੈ। ਉਹਨਾਂ ਨੇ ਕਿਹਾ ਕਿ ਚਾਈਨਾ ਦੇ ਮੁਕਾਬਲੇ ਭਾਰਤ ਦੀ ਮਾਰਕੀਟ ਛੋਟੀ ਹੋਣ ਦੇ ਬਾਵਜੂਦ ਵੀ ਕਾਫੀ ਮਹੱਤਵਪੂਰਨ ਹੈ ਅਤੇ ਕੈਨੇਡਾ ਨੂੰ ਇਸ ਵਿੱਚ ਭਾਗ ਲੈਣਾ ਚਾਹੀਦਾ ਹੈ। ਕੈਨੇਡਾ ਦੀ ਕੇਂਦਰੀ ਸਰਕਾਰ ਦੇ ਡੇਟਾ ਨੂੰ ਸਾਰ ਭਾਰਤ ਕੈਨੇਡਾ ਦਾ 7ਵਾਂ ਸਭ ਤੋਂ ਵੱਡਾ ਵਪਾਰਕ ਭਾਈਵਾਲ ਹੈ ਜਿੱਥੇ ਖਨੀਜ ਤੇਲ ਅਤੇ ਉਤਪਾਦਾਂ ਦੀ ਵਪਾਰਕ ਮੁੱਲ ਲਗਭਗ 767 ਮਿਲੀਅਨ ਡਾਲਰ ਹੈ ਜੋ ਕੁੱਲ ਨਿਰਯਾਤ ਦਾ 14.5 ਫੀਸਦੀ ਹੈ ਭਾਰਤ ਦੇ ਉੱਚ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਕਿਹਾ ਹੈ ਕਿ ਦੋਵੇਂ ਦੇਸ਼ਾਂ ਲਈ ਵਪਾਰਕ ਸਹਿਯੋਗ ਦੇ ਬਹੁਤ ਮੌਕੇ ਹਨ ਜਿਸ ਵਿੱਚ ਊਰਜਾ ਖਾਦ ਨਿਊਕਲੀਅਰ ਅਤੇ ਅਹੰਕਰਮੀ ਖਨੀਜ ਸ਼ਾਮਿਲ ਹੈ ਉਨਾਂ ਨੇ ਕਿਹਾ ਅਸੀਂ ਹਰ ਸੰਪਰਵ ਦੇਸ਼ ਨਾਲ ਮਿਲ ਕੇ ਸੌਦਿਆਂ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ ਖਾਸ ਕਰਕੇ ਕੈਨੇਡਾ ਵਰਗੇ ਦੇਸ਼ਾਂ ਨਾਲ ਇਸ ਤਰ੍ਹਾਂ ਕੈਨੇਡਾ ਦਾ ਭਾਰਤ ਨਾਲ ਊਰਜਾ ਵਪਾਰ ਵਧਾਉਣਾ ਇੱਕ ਸਟ੍ਰੈਟਿਜਿਕ ਕਦਮ ਬਣ ਗਿਆ ਹੈ ਇਹ ਨਾ ਸਿਰਫ ਕੈਨੇਡਾ ਦੇ ਐਕਸਪੋਰਟ ਵੇਬਨਤਾ ਲਈ ਜ਼ਰੂਰੀ ਹੈ ਬਲਕਿ ਭਾਰਤ ਦੀ ਤੇਜ਼ ਵਧ ਰਹੀ ਮੰਗ ਨੂੰ ਵੀ ਪੂਰਾ ਕਰ ਸਕਦਾ ਹੈ ਦੋਵੇਂ ਦੇਸ਼ਾਂ ਲਈ ਇਹ ਫਾਇਦੇਮੰਦ ਕਦਮ ਸਾਬਤ ਹੋ ਸਕਦਾ ਹੈ ਕੈਨੇਡਾ ਨੂੰ ਨਵੇਂ ਮਾਰਕੀਟ ਮਿਲਣਗੇ ਅਤੇ ਭਾਰਤ ਨੂੰ ਜ਼ਰੂਰੀ ਊਰਜਾ ਸਪਲਾਈ ਹੁਣ ਸਭ ਦੀ ਨਜ਼ਰ ਇਸ ਗੱਲ ਤੇ ਟਿੱਕੀ ਹੈ ਕਿ ਕੈਨੇਡਾ ਕਿੰਨੀ ਤੇਜ਼ੀ ਨਾਲ ਇਸ ਕਦਮ ਨੂੰ ਅੱਗੇ ਵਧਾਉਣ ਦਾ ਫੈਸਲਾ ਕਰਦਾ ਹੈ ਅਤੇ ਇਹ ਕਦਮ ਦੋਵੇਂ ਦੇਸ਼ਾਂ ਦੇ ਵਪਾਰਕ ਰਿਸ਼ਤਿਆਂ ਤੇ ਕੀ ਅਸਰ ਪਾਵੇਗਾ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ